ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇਸੀ ਕਿਚਨ 'ਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬੈਂਗਣ ਦੀ ਸਬਜ਼ੀ ਦੀ ਰੈਸਪੀ। ਅੱਜ ਆਪਾਂ ਬੈਂਗਣ ਦੀ ਸਬਜ਼ੀ ਅਲੱਗ ਤਰੀਕੇ ਨਾਲ ਬਣਾਵਾਂਗੇ। ਇਸ ਤਰੀਕੇ ਨਾਲ ਬੈਂਗਣ ਦੀ ਸਬਜ਼ੀ ਬਣਾਵਾਂਗੇ ਤਾਂ ਜਿਹਨੂੰ ਨਹੀਂ ਵੀ ਪਸੰਦ, ਉਹਨੂੰ ਵੀ ਟੇਸਟੀ ਲੱਗੂਗੀ। ਆਓ ਜੀ, ਆਪਾਂ ਬਣਾਉਣੇ ਸਟਾਰਟ ਕਰਦੇ ਹਾਂ। ਇੱਥੇ ਮੈਂ ਅੱਧਾ ਕਿਲੋ ਬੈਂਗਣ ਕੱਟੇ ਹੋਏ ਨੇ, ਆਪਾਂ ਇਹਨਾਂ ਨੂੰ ਧੋ ਕੇ ਕੱਟ ਕੇ ਰੱਖ ਲਿਆ ਆ। ਇੱਥੇ ਮੈਂ ਦੋ ਵੱਡੇ ਆਲੂ ਲਏ ਨੇ, ਉਹਨਾਂ ਨੂੰ ਵੀ ਆਪਾਂ ਕੱਟ ਲਿਆ। ਦੋ ਆਪਾਂ ਇੱਥੇ ਪਿਆਜ਼ ਲਏ ਨੇ, ਉਹਨਾਂ ਨੂੰ ਬਰੀਕ ਕੱਟ ਲਿਆ। ਇੱਕ ਛੋਟਾ ਟੁਕੜਾ ਆਪਾਂ ਨੇ ਅਦਰਕ ਦਾ ਲਿਆ, ਉਹ ਕੱਟ ਲਿਆ ਤੇ ਇੱਕ ਗੰਢੀ ਆਪਾਂ ਨੇ ਲਸਣ ਦੀ ਲਈ ਆ, ਉਹ ਵੀ ਬਰੀਕ ਕੱਟ ਲਈ ਆ। 6-7 ਆਪਾਂ ਨੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਨੇ ਤੇ ਇੱਕ ਟਮਾਟਰ ਆਪਾਂ ਨੇ ਬਰੀਕ ਕੱਟਿਆ ਹੋਇਆ ਇੱਥੇ। ਹੁਣ ਆਪਾਂ ਸਾਰਾ ਸਮਾਨ ਜਿਹੜਾ ਮਤਲਬ ਚਾਹੀਦਾ ਆਪਾਂ ਨੂੰ ਬੈਂਗਣ ਦੀ ਸਬਜ਼ੀ ਵਾਸਤੇ, ਉਹ ਆਪਾਂ ਸਾਰਾ ਕੱਟ ਕੇ ਤਿਆਰ ਕਰ ਲਿਆ ਆ। ਹੁਣ ਆਪਾਂ ਬੈਂਗਣ ਦੀ ਸਬਜ਼ੀ ਬਣਾਉਣੀ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਲਵਾਂਗੇ। ਕੜਾਹੀ ਦੇ ਵਿੱਚ ਆਪਾਂ 1.5 ਕੜਛੀ ਤੇਲ ਦੀ ਪਾਵਾਂਗੇ। ਇੱਥੇ ਮੈਂ ਸਰ੍ਹੋਂ ਦਾ ਤੇਲ ਲਿਆ ਆ। ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਜਿਹੜੀ ਆ ਵਧੀਆ ਬਣਦੀ ਆ ਤੇ ਹੈਲਥੀ ਵੀ ਹੁੰਦਾ ਆ। ਲਓ ਜੀ, ਆਪਾਂ ਨੂੰ ਜ਼ਿਆਦਾ ਤੇਲ ਦੀ ਜ਼ਰੂਰਤ ਨਹੀਂ ਪੈਣੀ ਇੱਥੇ, ਸਿਰਫ 1.5 ਕੜਛੀ ਆਪਾਂ ਤੇਲ ਦੀ ਪਾਵਾਂਗੇ। ਹੁਣ ਤੇਲ ਨੂੰ ਆਪਾਂ ਪਹਿਲਾਂ ਕੜਨ ਤੱਕ ਗਰਮ ਕਰਾਂਗੇ। ਜਦੋਂ ਆਪਣਾ ਤੇਲ ਕੜ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੈਂਗਣ ਜਿਹੜੇ ਉਹ ਪਹਿਲਾਂ ਫਰਾਈ ਕਰਾਂਗੇ। ਲਓ ਜੀ, ਆਪਣਾ ਜਿਹੜਾ ਤੇਲ ਆ ਉਹ ਕੜ ਚੁੱਕਿਆ ਆ। ਜਦੋਂ ਤੇਲ ਕੱਢਦਾ ਇਹ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਆ, ਇਸ ਕਰਕੇ ਆਪਾਂ ਇੰਨੇ ਤੇਜ਼ ਗਰਮ ਦੇ ਵਿੱਚ ਆਪਾਂ ਨਹੀਂ ਸਬਜ਼ੀ ਜਿਹੜੀ ਪਾਉਣੀ। ਇਹਨੂੰ ਆਪਾਂ 2 ਮਿੰਟ ਵਾਸਤੇ ਗੈਸ ਬੰਦ ਕਰ ਦਾਂਗੇ ਤਾਂ ਕਿ ਆਪਣਾ ਤੇਲ ਜਿਹੜਾ ਆ ਥੋੜ੍ਹਾ ਠੰਡਾ ਹੋ ਜੇ। ਨਹੀਂ ਤਾਂ ਜਦੋਂ ਆਪਾਂ ਇੱਕਦਮ ਇਹਦੇ ਵਿੱਚ ਬੈਂਗਣ ਪਾਵਾਂਗੇ ਤਾਂ ਉੱਪਰੋਂ ਲਾਲ ਹੋ ਜਾਣਗੇ, ਵਿੱਚੋਂ ਆਪਣੇ ਬੈਂਗਣ ਕੱਚੇ ਰਹਿ ਜਾਣਗੇ। ਲਓ ਜੀ, 2 ਮਿੰਟ ਲਈ ਮੈਂ ਗੈਸ ਬੰਦ ਕਰ ਦਿੱਤਾ ਸੀ। ਹੁਣ ਦੁਬਾਰਾ ਆਪਾਂ ਨੇ ਔਨ ਕਰਕੇ ਇਹਦੇ ਵਿੱਚ ਬੈਂਗਣ ਪਾ ਦਿੱਤੇ ਆ। ਹੁਣ ਆਪਾਂ ਬੈਂਗਣ ਨੂੰ ਫਰਾਈ ਕਰਾਂਗੇ। ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਆਪਾਂ ਬਹੁਤ ਜ਼ਿਆਦਾ ਨਹੀਂ ਕਰਨਾ ਇਹਨਾਂ ਨੂੰ, ਬਸ 5 ਮਿੰਟ ਲਈ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਥੋੜ੍ਹੇ ਜਿਹੇ ਸੌਫਟ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, 5 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਦਾ ਕਲਰ ਵੀ ਜਿਹੜਾ ਦੇਖੋ ਚੇਂਜ ਹੋਣ ਲੱਗ ਗਿਆ ਆ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਸੌਫਟ ਨਹੀਂ ਕਰਨਾ, ਨਹੀਂ ਤਾਂ ਜਦੋਂ ਆਪਾਂ ਸਬਜ਼ੀ ਬਣਾਵਾਂਗੇ ਘੁਲ ਜਾਣਗੇ। ਹੁਣ ਆਪਾਂ ਇਹਨਾਂ ਨੂੰ ਛਾਣਨੀ ਦੇ ਵਿੱਚ ਕੱਢ ਲਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਐਕਸਟਰਾ ਆਇਲ ਆ ਉਹ ਸਾਰਾ ਇਹਦੇ ਵਿੱਚੋਂ ਨਿਕਲ ਜਾਵੇ। ਦੇਖੋ ਜੀ, ਆਪਾਂ ਸਾਰੇ ਬੈਂਗਣ ਜਿਹੜੇ ਆ ਕੜਛੀ ਦੇ ਨਾਲ ਛਾਣਨੀ ਦੇ ਵਿੱਚ ਕੱਢ ਲਾਂਗੇ। ਦੇਖੋ, ਇਹ ਸਾਰਾ ਤੇਲ ਜਿਹੜਾ ਨੀਚੇ ਨਿਕਲ ਰਿਹਾ ਹੈ ਕੜਾਹੀ ਦੇ ਵਿੱਚ।
ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਰੱਖ ਲਾਂਗੇ ਤਾਂ ਕਿ ਜੇ ਥੋੜਾ ਐਕਸਟਰਾ ਇਹਦੇ ਵਿੱਚ ਤੇਲ ਹੋਊਗਾ, ਉਹ ਵੀ ਸਾਰਾ ਨਿਕਲ ਜੂਗਾ। ਉਸੇ ਤੇਲ ਦੇ ਵਿੱਚ ਆਪਾਂ ਆਲੂ ਪਾ ਦਿੱਤੇ ਜਿਹੜੇ ਕੱਟ ਕੇ ਰੱਖੇ ਹੋਏ ਸੀ। ਆਲੂਆਂ ਨੂੰ ਆਪਾਂ ਹਾਈ ਫਲੇਮ ਤੇ ਨਹੀਂ ਆਪਾਂ ਫਰਾਈ ਕਰਨਾ, ਕਿਉਂਕਿ ਇਹ ਵਿੱਚੋਂ ਕੱਚੇ ਰਹਿ ਜਾਣਗੇ ਆਲੂ। ਇਹਨਾਂ ਨੂੰ ਲੋ ਫਲੇਮ ਕਰਕੇ ਆਪਾਂ ਇਹਨਾਂ ਨੂੰ ਢੱਕ ਕੇ ਫਰਾਈ ਕਰਾਂਗੇ। ਵਿੱਚ ਵਿੱਚ ਦੀ ਆਪਾਂ ਇਹਨਾਂ ਨੂੰ ਕੜਛੀ ਦੇ ਨਾਲ ਹਿਲਾ ਦਾਂਗੇ। ਥੋੜੀ ਦੇਰ ਬਾਅਦ ਆਪਾਂ ਚੈੱਕ ਵੀ ਕਰਾਂਗੇ ਕਿ ਆਪਣੇ ਜਿਹੜੇ ਆਲੂ ਨੇ ਸੌਫਟ ਹੋ ਚੁੱਕੇ ਆ ਕਿ ਨਾ। ਆਲੂ ਆਪਣੇ ਹਜੇ ਸੌਫਟ ਹੋਏ ਨਹੀਂ ਸੀ, ਇਸ ਕਰਕੇ ਮੈਂ ਦੁਬਾਰਾ ਇਹਨਾਂ ਨੂੰ ਢੱਕ ਕੇ ਰੱਖ ਦਿੱਤਾ ਆ। 2-3 ਮਿੰਟ ਬਾਅਦ ਆਪਾਂ ਦੁਬਾਰਾ ਇਹਨਾਂ ਨੂੰ ਚੈੱਕ ਕਰਾਂਗੇ। ਲਓ ਜੀ, ਆਪਾਂ ਦੁਬਾਰੇ ਫਿਰ ਤੋਂ ਇਹਨਾਂ ਨੂੰ ਦੇਖਾਂਗੇ। ਦੇਖੋ, ਵੈਸੇ ਤਾਂ ਆਪਣੇ ਆਲੂ ਜਿਹੜੇ 80% ਤੱਕ ਹੋਣੇ ਚਾਹੀਦੇ ਨੇ। ਥੋੜੇ ਜਿਹੇ ਜੇ ਆਲੂ ਆਪਣੇ ਕੱਚੇ ਵੀ ਰਹਿ ਜਾਂਦੇ ਆ ਤੇ ਦੁਬਾਰਾ ਸਬਜ਼ੀ ਦੇ ਵਿੱਚ ਵੀ ਪੱਕ ਜਾਣਗੇ, ਪਰ 80% ਤੱਕ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਹੀ ਸੌਫਟ ਕਰਾਂਗੇ। ਆਪਣੇ ਆਲੂ ਜਿਹੜੇ ਹੁਣ ਸੌਫਟ ਹੋ ਚੁੱਕੇ ਸੀ, ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਜਿਹੜਾ ਤੇਲ ਬਚਿਆ, ਹੁਣ ਆਪਾਂ ਇਸੇ ਤੇਲ ਦੇ ਵਿੱਚ ਤੜਕਾ ਲਗਾਵਾਂਗੇ। ਜੇ ਤੁਹਾਨੂੰ ਤੇਲ ਘੱਟ ਲੱਗ ਰਿਹਾ, ਇੱਥੇ ਤੁਸੀਂ ਹੋਰ ਤੇਲ ਵੀ ਥੋੜਾ ਜਿਹਾ ਐਡ ਕਰ ਸਕਦੇ ਹੋ। ਇਸ ਪ੍ਰੋਸੈਸ ਨਾਲ ਜੇ ਆਪਾਂ ਸਬਜ਼ੀ ਬਣਾਵਾਂਗੇ ਤਾਂ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ ਤੇ ਜ਼ਿਆਦਾ ਘੁਲਦੀ ਵੀ ਨਹੀਂ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਆਪਾਂ ਹੁਣ ਥੋੜਾ ਜਿਹਾ ਇਹਦੇ ਨਾਲ ਆਪਾਂ ਜੀਰਾ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ 2 ਮਿੰਟ ਵਾਸਤੇ ਭੁੰਨਾਂਗੇ। ਜਦੋਂ ਆਪਣਾ ਲਸਣ ਦਾ ਕਲਰ ਚੇਂਜ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼ ਤੇ ਅਦਰਕ। ਪਿਆਜ਼ ਤੇ ਅਦਰਕ ਆਪਾਂ ਇਕੱਠੇ ਪਾ ਦਾਂਗੇ। ਪਿਆਜ਼ ਤੇ ਅਦਰਕ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। 5-7 ਮਿੰਟ ਵਿੱਚ ਆਪਣਾ ਤੜਕਾ ਜਿਹੜਾ ਆ ਉਹ ਭੁੱਜ ਜੂਗਾ। ਪਿਆਜ਼ ਦਾ ਕਲਰ ਜਿਹੜਾ ਆਪਣਾ ਚੇਂਜ ਹੋਣ ਲੱਗ ਗਿਆ ਆ, ਵਿੱਚ ਵਿੱਚ ਦੀ ਆਪਾਂ ਇਹਨੂੰ ਚਲਾਵਾਂਗੇ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਤੇ ਹਰੀ ਮਿਰਚ। ਟਮਾਟਰ ਦੇ ਨਾਲ ਹੀ ਆਪਾਂ ਹਰੀ ਮਿਰਚ ਵੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਟਮਾਟਰ ਨੂੰ ਸੌਫਟ ਹੋਣ ਤੱਕ ਭੁੰਨਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਹੁਣ ਆਪਣਾ ਤੜਕਾ ਜਿਹੜਾ ਹੈ ਭੁੱਜ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਐਡ ਕਰਾਂਗੇ।
ਇੱਕ ਚਮਚ ਤੋਂ ਘੱਟ ਮੈਂ ਇੱਥੇ ਨਮਕ ਲਿਆ ਆ, ਅੱਧਾ ਚਮਚ ਲਾਲ ਮਿਰਚ ਦਾ, ਅੱਧਾ ਚਮਚ ਹਲਦੀ ਤੇ ਅੱਧਾ ਚਮਚ ਆਪਾਂ ਨੇ ਗਰਮ ਮਸਾਲਾ। ਜ਼ਿਆਦਾ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਐਡ ਕਰਨੇ, ਬਸ ਆਪਣੇ ਜੋ ਡੇਲੀ ਯੂਜ਼ ਹੋਣ ਵਾਲੇ ਆ ਉਹੀ ਮਸਾਲੇ ਆਪਾਂ ਯੂਜ਼ ਕਰਦੇ ਆ, ਕਿਉਂਕਿ ਜ਼ਿਆਦਾ ਤੇਜ਼ ਮਸਾਲੇ ਆਪਣੀ ਸਿਹਤ ਲਈ ਹਾਨੀਕਾਰਕ ਹੁੰਦੇ ਆ। ਇਸ ਕਰਕੇ ਆਪਾਂ ਤੁਹਾਡੇ ਨਾਲ ਜੋ ਵੀ ਰੈਸਪੀ ਸ਼ੇਅਰ ਕਰਦੇ ਆ, ਬਹੁਤ ਹੀ ਆਪਾਂ ਲਾਈਟ ਮਸਾਲੇ ਇਹਦੇ ਵਿੱਚ ਪਾਉਂਦੇ ਆ ਤਾਂ ਕਿ ਆਪਣੇ ਲਈ ਬੈਨੀਫਿਟ ਵੀ ਰਹੇ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਆ ਚੰਗੀ ਤਰ੍ਹਾਂ ਭੁੱਜ ਜਾਣ। ਤੇ 2 ਕੁ ਮਿੰਟ ਤੱਕ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ। ਪਾਣੀ ਜਿਹੜਾ ਆਪਣਾ ਉਹ ਸੁੱਕ ਜੂਗਾ 2 ਕੁ ਮਿੰਟ 'ਚ। ਵੈਸੇ ਆਪਾਂ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਉਣਾ, ਬਸ ਮਸਾਲੇ ਪਕਾਉਣ ਵਾਸਤੇ ਆਪਾਂ ਥੋੜ੍ਹਾ ਜਿਹਾ ਪਾਣੀ ਇੱਥੇ ਪਾਇਆ ਆ, ਉਹ ਵੀ ਆਪਾਂ 2 ਮਿੰਟ ਵਾਸਤੇ ਇਹਨੂੰ ਭੁੰਨ ਲਾਂਗੇ ਤੇ ਪਾਣੀ ਜਿਹੜਾ ਆ ਸੁੱਕ ਜੂਗਾ। ਲਓ ਜੀ, ਆਪਣਾ ਪਾਣੀ ਜਿਹੜਾ ਉਹ ਸੁੱਕ ਗਿਆ ਆ। ਹੁਣ ਆਪਾਂ ਇਹਦੇ ਵਿੱਚ ਸਬਜ਼ੀ ਐਡ ਕਰ ਦਾਂਗੇ। ਜਿਹੜੇ ਆਪਾਂ ਫਰਾਈ ਕੀਤੇ ਹੋਏ ਬੈਂਗਣ ਤੇ ਆਲੂ ਨੇ, ਉਹ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਹਲਕੇ ਹੱਥਾਂ ਨਾਲ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਇੱਥੇ ਆਪਾਂ ਨੇ ਇਹ ਧਿਆਨ ਰੱਖਣਾ ਹੈ ਕਿ ਆਪਾਂ ਬਹੁਤ ਤੇਜ਼ ਸੇਕ ਤੇ ਨਹੀਂ ਰੱਖਣੀ ਇਹ। ਫਲੇਮ ਜਿਹੜਾ ਆਪਣਾ ਉਹ ਲੋ ਹੋਣਾ ਚਾਹੀਦਾ ਆ। ਲੋ ਫਲੇਮ ਰੱਖਾਂਗੇ, ਇਸ ਨੂੰ ਢੱਕ ਦਾਂਗੇ ਤੇ ਫਿਰ ਜਿਹੜਾ ਨਮਕ ਮਿਰਚ ਆ ਉਹ ਆਪਣਾ ਬੈਂਗਣ ਦੇ ਵਿੱਚ ਤੇ ਆਲੂ ਦੇ ਵਿੱਚ ਬਹੁਤ ਹੀ ਚੰਗੀ ਤਰ੍ਹਾਂ ਰਚ ਜੂਗਾ ਤੇ ਸਬਜ਼ੀ ਦਾ ਟੇਸਟ ਜਿਹੜਾ ਆ ਵਧੀਆ ਆਊਗਾ। ਲਓ ਜੀ, ਹੁਣ ਆਪਾਂ ਸਬਜ਼ੀ ਜਿਹੜੀ ਆ ਢੱਕ ਕੇ ਰੱਖ ਦਿੱਤੀ ਆ। ਗੈਸ ਦਾ ਫਲੇਮ ਜਿਹੜਾ ਲੋ ਕਰ ਦਿੱਤਾ ਆ। 5-7 ਮਿੰਟ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ ਇੱਕ ਵਾਰ। ਜੇ ਆਪਣੇ ਮਤਲਬ ਸਬਜ਼ੀ ਜਿਹੜੀ ਆ ਬਿਲਕੁਲ ਸੌਫਟ ਹੋ ਰਹੀ ਆ ਤਾਂ ਆਪਾਂ ਬੰਦ ਕਰਾਂਗੇ, ਨਹੀਂ ਤਾਂ 2-4 ਮਿੰਟ ਲਈ ਹੋਰ ਸੇਕ ਲਵਾ ਦਾਂਗੇ। ਇਹ ਸਬਜ਼ੀ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ, ਕਿਉਂਕਿ ਪਹਿਲਾਂ ਹੀ ਇਹ ਫਰਾਈ ਕੀਤੀ ਹੁੰਦੀ ਆ ਤੇ ਸੌਫਟ ਹੋਈ ਹੁੰਦੀ ਆ। ਦੇਖੋ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰਿਓ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ, ਤਾਂ ਨਵੀਂ ਤੋਂ ਨਵੀਂ ਰੈਸਪੀ ਆਪਾਂ ਤੁਹਾਡੇ ਲਈ ਲੈ ਕੇ ਆਈਏ। ਲਓ ਜੀ, ਹਜੇ ਥੋੜ੍ਹੀ ਦੇਰ ਹੋਰ ਲੱਗੂਗੀ ਆਪਣੀ ਸਬਜ਼ੀ ਪੱਕਣ ਨੂੰ। ਲਓ ਜੀ, ਆਪਾਂ ਦੁਬਾਰੇ ਫਿਰ ਢੱਕ ਕੇ ਰੱਖ ਦਿੱਤੀ ਆ। 5 ਮਿੰਟ ਬਾਅਦ ਆਪਾਂ ਫਿਰ ਚੈੱਕ ਕੀਤੀ।
ਹੁਣ ਆਪਣੀ ਸਬਜ਼ੀ ਜਿਹੜੀ ਆ, ਆਲੂ ਦੇਖੋ, ਦੱਬ ਕੇ ਦੇਖਾਂਗੇ, ਬਿਲਕੁਲ ਸੌਫਟ ਹੋ ਚੁੱਕੀ ਆ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜੀ ਆ ਫਲੇਮ ਆਪਾਂ ਬੰਦ ਕਰ ਦਾਂਗੇ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਨਾ ਹੀ ਇਹਦੇ ਵਿੱਚ ਪਾਣੀ ਆ ਤੇ ਨਾ ਹੀ ਇਹ ਜ਼ਿਆਦਾ ਘੁਲੀ ਆ, ਬਹੁਤ ਹੀ ਵਧੀਆ ਤਰੀਕੇ ਨਾਲ ਬਣੀ ਆ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਲੱਗਦੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.